ਪਿਆਰੇ ਬੱਚਿਓ, ਅੱਜ ਆਪਣਾ ਵਿਸ਼ਾ ਹੈ ਸਤਰੰਗੀ ਪੀਂਘ। ਬੱਚਿਓ, ਤੁਸੀਂ ਜਾਣਦੇ ਹੋ ਸਤਰੰਗੀ ਪੀਂਘ ਕਿਵੇਂ ਬਣਦੀ ਹੈ? ਮੀਂਹ ਦੇ ਆਉਣ ਤੋਂ ਬਾਅਦ ਪਾਣੀ ਦੀਆਂ ਕੁਝ ਬੂੰਦਾਂ ਅਸਮਾਨ ਦੇ ਵਿੱਚ ਲਟਕੀਆਂ ਰਹਿ ਜਾਂਦੀਆਂ ਹਨ। ਵਾਤਾਵਰਨ ਵਿੱਚ ਇਹ ਬੂੰਦਾਂ ਉੱਪਰ ਜਦੋਂ ਸੂਰਜ ਦੀ ਧੁੱਪ ਜਾਂ ਰੋਸ਼ਨੀ ਪੈਂਦੀ ਹੈ, ਤਾਂ ਇਹ ਬੂੰਦਾਂ ਦੇ ਉੱਪਰ ਸੂਰਜ ਦੇ ਪ੍ਰਕਾਸ਼ ਦੇ ਕਾਰਨ ਵੱਖ-ਵੱਖ ਸੱਤ ਤਰ੍ਹਾਂ ਦੇ ਰੰਗ ਦਿਖਾਈ ਦਿੰਦੇ ਹਨ। ਇਹ ਸੂਰਜ ਦੀਆਂ ਕਿਰਨਾਂ ਦੀ ਰੋਸ਼ਨੀ ਨੂੰ ਦੂਜੇ ਪਾਸੇ ਪਰਿਵਰਤਨ ਦੇ ਨਾਲ ਬਣਦੀ ਹੈ। ਧੁੱਪ ਵਿੱਚ ਕਿਰਨਾਂ ਦੇ ਦਿਸ਼ਾ ਪਰਿਵਰਤਨ ਦੇ ਕਾਰਨ ਇਹ ਪਾਣੀ ਦੀਆਂ ਬੂੰਦਾਂ ਵਿਚਕਾਰ ਜੋ ਸੱਤ ਰੰਗ ਹੁੰਦੇ ਹਨ, ਉਹਨਾਂ ਤੋਂ ਸੱਤ ਰੰਗਾਂ ਦੀ ਵੱਖਰੀ ਵੱਖਰੀ ਪੱਟੀ ਬਣ ਜਾਂਦੀ ਹੈ, ਜਿਸ ਨੂੰ ਅਸੀਂ ਸਤਰੰਗੀ ਪੀਂਘ ਦੇ ਨਾਮ ਨਾਲ ਜਾਣਦੇ ਹਾਂ। ਤਾਂ ਬੱਚਿਓ, ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ ਸਤਰੰਗੀ ਪੀਂਘ ਦੇ ਸੱਤ ਵੱਖੋ ਵੱਖਰੇ ਰੰਗਾਂ ਬਾਰੇ ਚਰਚਾ ਕਰਾਂਗੇ। ਧੰਨਵਾਦ ਬੱਚਿਓ।